ਕੇਂਦਰੀ ਮੰਤਰੀ ਹਰਸਿਮਰਤ ਕੌਰ ਬਾਦਲ ਨੇ ਮੋਦੀ ਸਰਕਾਰ ਦਾ ਐਮਐਸਪੀ ਵਧਾਏ ਜਾਣ ਤੇ ਤਹਿ ਦਿਲੋਂ ਧੰਨਵਾਦ ਕੀਤਾ ਹੈ। ਸਾਡੇ ਸਹਿਯੋਗੀ ਹਰਪ੍ਰੀਤ ਸਿੰਘ ਮੰਦੇਸ਼ਾ ਨੇ ਹਰਸਿਮਰਤ ਕੌਰ ਬਾਦਲ ਦੇ ਨਾਲ ਖਾਸ ਗੱਲਬਾਤ ਕੀਤੀ।
ਸਰਕਾਰ ਨੇ ਕਿਸਾਨਾਂ ਨੂੰ ਵੱਡੀ ਰਾਹਤ ਦਿੱਤੀ ਹੈ ਕਿ ਐਮਐਸਪੀ ਦੇ ਰੇਟ 'ਚ ਵਾਧਾ ਕੀਤਾ ਗਿਆ ਹੈ। ਤੁਸੀਂ ਲੰਬੇ ਸਮੇਂ ਤੋਂ ਇੱਥੇ ਕੰਮ ਕਰ ਰਹੇ ਸੀ, ਮੈਂ ਕੁਝ ਦਿਨ ਪਹਿਲਾਂ ਵੀ ਤੁਹਾਡੇ ਨਾਲ ਇਸ ਬਾਰੇ ਗੱਲ ਕੀਤੀ, ਤੁਸੀਂ ਕਿਹਾ ਕਿ ਜਲਦ ਐਲਾਨ ਹੋਏਗਾ, ਤਾਂ ਅੱਜ ਮੰਨਿਆ ਜਾਏ ਕਿ ਕਿਸਾਨਾਂ ਨੂੰ ਇੱਕ ਵੱਡੀ ਰਾਹਤ ਦਿੱਤੀ ਗਈ ਹੈ।
ਬਹੁਤ ਵੱਡੀ ਸੌਗਾਤ ਮੋਦੀ ਸਾਹਿਬ ਨੇ ਸਾਡੇ ਕਿਸਾਨਾਂ ਨੂੰ ਦਿੱਤੀ ਹੈ, ਜਿਹੜੇ ਕਿਸਾਨਾਂ ਦੀ ਲੰਬੇ ਚਿਰ ਤੋਂ ਮੰਗ ਸੀ, ਕਿਸਾਨ ਸੰਗਠਨਾਂ ਦੀ ਵੀ ਮੰਗ ਸੀ ਕਿ ਜਿਹੜੇ ਕਿਸਾਨ ਦੀ ਲਾਗਤ ਹੁੰਦੀ ਉਸ ਤੋਂ ਪੰਜਾਹ ਫੀਸਦੀ ਵੱਧ ਉਹਦੀ ਐਮਐਸਪੀ ਕੀਤਾ ਜਾਏ। ਇਹ ਮੰਗ ਅੱਜ ਜਿੱਥੇ ਜਿੰਨੀ ਸਰਕਾਰਾਂ ਰਹੀਆਂ ਨੇ, ਉਹਨਾਂ ਨੇ ਕਿਸਾਨਾਂ ਨੂੰ ਇਕੱਲੇ ਗੱਲਾਂ ਸੁਣਾਈਆਂ ਨੇ, ਜਿਹਦੇ ਕਰਕੇ ਕਿਸਾਨ ਦੇ ਹਾਲਾਤ ਇਹੋ ਤਰਸ ਤਰਸ ਦੇ ਹੀ ਹੋ ਗਏ ਨੇ ਕਿ ਉਹ ਖੁਦਕੁਸ਼ੀ ਵੱਲ ਤੁਰ ਪਏ ਨੇ। ਅੱਜ ਮੋਦੀ ਸਾਹਿਬ ਨੇ ਇਤਿਹਾਸਿਕ ਫੈਸਲਾ ਲੈ ਕੇ ਦੋ ਸੌ ਰੁਪਏ ਆਪਣੇ ਝੋਨੇ ਦੀ ਐਮਐਸਪੀ ਵਧਾ ਕੇ ਸਿੱਧਾ ਸਿੱਧਾ ਚਾਹੇ ਛੋਟੇ ਤੋਂ ਛੋਟਾ ਇੱਕ ਏਕੜ ਵਾਲਾ ਕਿਸਾਨ ਹੋਏ, ਉਹਦੇ ਜੇਬ 'ਚ ਅੱਠ ਦਸ ਹਜ਼ਾਰ ਰੁਪਏ ਪਾਉਣ ਦਾ ਕੰਮ ਅੱਜ ਦਾ ਇਹ ਫੈਸਲੇ ਦੇ ਨਾਲ ਹੋਇਆ ਹੈ, ਜਿੱਥੇ ਆਉਣ ਵਾਲੇ ਝੋਨੇ ਦੀ ਫਸਲ 'ਚ ਦੋ ਸੌ ਰੁਪਏ ਦਾ ਵਾਧਾ, ਜਿਹਦਾ ਅੱਜ ਤਾਈਂ ਹਿੰਦੁਸਤਾਨ ਦੇ ਇਤਿਹਾਸ 'ਚ ਕਦੇ ਦੋ ਸੌ ਰੁਪਏ ਦਾ ਵਾਧਾ ਹੋਇਆ ਹੀ ਨਹੀਂ। ਇੱਕਦਮ ਇੱਕ ਝਟਕੇ 'ਚ ਦੋ ਸੌ ਰੁਪਏ ਦਾ ਵਾਧਾ, ਉਹਦੇ ਜੇਬ 'ਚ ਪੈਸੇ ਹੋਣਗੇ, ਆਪਣਾ ਕਰਜ਼ਾ ਲਾਹ ਸਕੂਗਾ, ਆਪਣਾ ਘਰ ਪਰਿਵਾਰ ਬੱਚਿਆਂ ਨੂੰ ਦੇਖ ਸਕੂਗਾ। ਤੇ ਕਿਸਾਨ ਦੇ ਹਾਲਾਤ ਵਿੱਚ ਰੂਰਲ ਇਕਨੋਮੀ, ਜਿੱਥੇ ਸਾਰਾ ਪੰਜਾਬ ਖੇਤੀਬਾੜੀ ਦੇ ਨਾਲ ਜੁੜਿਆ ਹੈ, ਸਾਡੇ ਦੇਸ਼ ਦੀ ਸੱਤਰ ਫੀਸਦੀ ਆਬਾਦੀ ਖੇਤੀ ਦੇ ਨਾਲ ਜੁੜੀ ਹੋਈ ਹੈ, ਤੁਸੀਂ ਦੇਖੋ ਇਸ ਆਬਾਦੀ ਦੇ ਹੱਥ ਵਿੱਚ ਜਦ ਦੋ ਪੈਸੇ ਵੱਧ ਆਉਣਗੇ ਤਾਂ ਫਿਰ ਦੇਸ਼ ਦੀ ਤਰੱਕੀ ਕਿੰਨੀ ਵੱਧ ਜੂ।
ਲੇਕਿਨ ਕਿਤੇ ਨਾ ਕਿਤੇ ਡਰ ਜਤਾਇਆ ਜਾ ਰਿਹਾ ਹੈ ਕਿ ਇਹਦੇ ਨਾਲ ਮਹਿੰਗਾਈ ਤੇ ਫਰਕ ਪਏਗਾ, ਮਹਿੰਗਾਈ ਵੱਧ ਜਾਏਗੀ, ਤਾਂ ਉਹਨੂੰ ਸਰਕਾਰ ਕਿਵੇਂ ਕੰਟਰੋਲ ਕਰੇਗੀ?
ਜਿੱਥੇ ਮਹਿੰਗਾਈ ਦੀ ਗੱਲ ਹੈਗੀ, ਲੋਕੀ ਇਸ ਵੱਲ ਵੀ ਧਿਆਨ ਦੇਣ ਕਿ ਇਸ ਸਰਕਾਰ ਨੇ, ਮੋਦੀ ਸਾਹਿਬ ਦੀ ਸਰਕਾਰ ਨੇ ਕਿਵੇਂ ਮਹਿੰਗਾਈ ਨੂੰ ਕੰਟਰੋਲ 'ਚ ਰੱਖਿਆ। ਉਹ ਦਿਨ ਯਾਦ ਕਰੋ ਜਿੱਥੇ ਦਾਲਾਂ ਦੇ ਰੇਟ ਡੇਢ ਸੌ ਰੁਪਏ ਕਿਲੋ ਤਾਈਂ ਚਲੇ ਗਏ ਸੀਗੇ, ਤੇ ਅੱਜ ਪੰਜਾਹ ਰੁਪਏ ਕਿਲੋ ਕਿਉਂ ਹੈਗਾ? ਕਿਉਂਕਿ ਇਸ ਸਰਕਾਰ ਨੇ ਇੱਕ ਇੱਕ ਚੀਜ਼ ਨੂੰ ਦੇਖਦੇ ਹੋਏ ਕਿ ਦਾਲ ਅਸੀਂ ਇੰਪੋਰਟ ਕਰਦੇ ਹਾਂ, ਇੰਪੋਰਟ ਨੂੰ ਰੋਕਣ ਵਾਸਤੇ ਐਮਐਸਪੀ ਵਧਾ ਕੇ ਹੁਣ ਹਿੰਦੁਸਤਾਨ 'ਚ ਦਾਲ ਦੀ ਪੈਦਾਵਾਰ ਕਰ, ਜਿਹਦੇ ਕਰਕੇ ਪ੍ਰਾਈਸਸ ਘਟ ਰਹੀਆਂ। ਸੋ ਇੱਕ ਇੱਕ ਚੀਜ਼ ਦਾ ਜਦੋਂ ਵਧਣ ਲੱਗਦੀਆਂ ਨੇ, ਹਰ ਮਹੀਨੇ ਹਰ ਹਫਤੇ ਪ੍ਰਧਾਨ ਮੰਤਰੀ ਦੇ ਅੰਡਰ ਇੱਕ ਕਮੇਟੀ ਹੈਗੀ ਜਿਹੜੀ ਇੱਕ ਇੱਕ ਚੀਜ਼ ਨੂੰ ਮੋਨੀਟਰ ਕਰਦੀ ਹੈ। ਜਦੋਂ ਵੀ ਕਿੱਥੇ ਲੱਗਦਾ ਕਿ ਇਸ ਸੂਬੇ 'ਚ ਇੱਥੇ ਵਧ ਰਹੀਆਂ ਨੇ, ਉਹਦਾ ਕਾਰਨ ਦੇ ਕੇ ਉਹਨੂੰ ਹੱਲ ਕੀਤਾ ਜਾਂਦਾ ਹੈ, ਜਿਹਦੇ ਕਰਕੇ ਪਿਛਲੇ ਦੋ ਤਿੰਨ ਸਾਲਾਂ 'ਚ ਤੁਸੀਂ ਦੇਖੋ ਬਿਲਕੁਲ ਮਹਿੰਗਾਈ ਕੰਟਰੋਲ 'ਚ ਰਹੀ ਹੈ। ਤੇ ਮਨ ਸਾਨੂੰ ਪੂਰਾ ਕੌਨਫੀਡੈਂਸ ਹੈਗਾ ਕਿ ਇਹ ਫੈਸਲਾ ਜਿਹੜਾ ਉਹਨਾਂ ਨੇ ਲਿੱਤਾ ਹੈ ਬਹੁਤ ਸੋਚ ਸਮਝ ਕੇ ਲਿੱਤਾ ਹੈ। ਕਿਸਾਨਾਂ ਵਾਸਤੇ ਸਭ ਤੋਂ ਅਹਿਮ ਤੇ ਵੱਡਾ ਹਿਸਟੋਰਿਕ ਫੈਸਲਾ, ਜਿਹੜਾ ਅੱਜ ਤਾਈਂ ਕਿਸੇ ਸਰਕਾਰ ਨੇ ਇਤਿਹਾਸ 'ਚ ਦੋ ਸੌ ਰੁਪਏ ਦਾ ਐਮਐਸਪੀ ਨਹੀਂ ਵਧਾਇਆ।
ਤੁਹਾਡੇ ਸੂਬੇ ਦੀ ਮੈਂ ਗੱਲ ਕਰਾਂ ਤਾਂ ਹਾਲਾਤ ਬਹੁਤ ਖਰਾਬ ਨੇ, ਲਗਾਤਾਰ ਕਿਸਾਨ ਖੁਦਕੁਸ਼ੀਆਂ ਕਰ ਰਿਹਾ ਹੈ। ਲੱਗਦਾ ਉੱਥੇ ਫਰਕ ਪਏਗਾ? ਚਾਹੇ ਨਰਮੇ ਦੀ ਗੱਲ ਕਰੀਏ, ਝੋਨੇ ਦੀ ਗੱਲ ਕਰੀਏ, ਉੱਥੇ ਕਿਸਾਨਾਂ ਨੂੰ ਕੋਈ ਫਰਕ ਹੋਏਗਾ?
ਦੇਖੋ, ਨਰਮੇ ਦਾ ਵੀ ਜਿੱਥੇ ਗਿਆਰਾਂ ਸੌ ਰੁਪਏ ਦਾ ਵਾਧਾ ਹੋਇਆ ਐਮਐਸਪੀ 'ਚ, ਤੇ ਨਰਮੇ ਦੇ ਕਿਸਾਨ 'ਚ ਜਿਹੜੇ ਉਹਨਾਂ ਨੂੰ ਪੂਰਾ ਮੁੱਲ ਨਹੀਂ ਮਿਲਦਾ ਸੀ, ਹੁਣ ਜੇ ਸਟੇਟ ਸਰਕਾਰ ਇੰਸ਼ੋਰ ਕਰੇ, ਪੂਰਾ ਮੁੱਲ ਵੀ ਇਹਨਾਂ ਨੂੰ ਮਿਲੇ, ਤਾਂ ਕਪਾਸ ਦੇ ਜਿਹੜੇ ਸਾਡੇ ਜਿਹੜੇ ਕਿਸਾਨ ਸੀ, ਉਹਨਾਂ ਨੂੰ ਵੀ ਬਹੁਤ ਵੱਡਾ ਫੈਸਲਾ, ਬਹੁਤ ਵੱਡਾ ਫਾਇਦਾ ਹੋਊਗਾ। ਤੇ ਦੋ ਸੌ ਰੁਪਏ ਜਿਹੜਾ ਝੋਨੇ 'ਚ ਵਾਧਾ ਹੋਇਆ, ਉਹਦੇ ਨਾਲ ਤਾਂ ਝੋਨੇ ਦੇ ਕਿਸਾਨਾਂ ਨੂੰ ਵੀ ਹੋਊਗਾ। ਲੇਕਿਨ ਹਰ ਪੱਖੋਂ ਪੰਜਾਬ ਦੇ ਕਿਸਾਨਾਂ ਵਾਸਤੇ ਇੱਕ ਬਹੁਤ ਵੱਡੀ ਸੌਗਾਤ ਹੈਗੀ, ਇੱਕ ਇਤਿਹਾਸਿਕ ਫੈਸਲਾ ਹੈਗਾ। ਸਿੱਧਾ ਦੋ ਚਾਰ ਮਹੀਨੇ 'ਚ ਕਿਸਾਨ ਦੇ ਜੇਬ 'ਚ ਪੈਸਾ ਜਾਊਗਾ। ਜਿਹੜੀ ਕਾਂਗਰਸ ਸਰਕਾਰ ਪੰਜਾਬ 'ਚ ਬੈਠੀ ਕਿਸਾਨਾਂ ਨੂੰ ਝੂਠ ਮਾਰ ਕੇ, ਲਾਰੇ ਲੱਪੇ ਲਾ ਕੇ, ਅੱਜ ਪੰਜਾਬ ਦੇ ਇਤਿਹਾਸ 'ਚ ਪਹਿਲੀ ਵਾਰੀ ਇੱਕ ਸਾਲ ਦੇ ਅੰਦਰ ਪੰਜ ਸੌ ਕਿਸਾਨਾਂ ਨੇ ਖੁਦਕੁਸ਼ੀਆਂ ਕੀਤੀਆਂ ਨੇ। ਜਿੱਥੇ ਕਾਂਗਰਸ ਸਰਕਾਰ ਕਿਸਾਨ ਨੂੰ ਖੁਦਕੁਸ਼ੀ ਵੱਲ ਧਕੇਲਦੀ ਆਈ ਹੈ ਤੇ ਧਕੇਲ ਰਹੀ ਹੈ ਪੰਜਾਬ 'ਚ, ਉੱਥੇ ਅਕਾਲੀ ਦਲ ਭਾਜਪਾ ਦੀ ਸਰਕਾਰ ਨੇ ਇਹੋ ਜਿਹਾ ਅਹਿਮ ਫੈਸਲਾ ਲੈ ਕੇ ਉਹਨਾਂ ਦੇ ਹਾਲਾਤ ਵਿੱਚ ਸੁਧਾਰ ਲਾਉਣ ਦਾ ਇਤਿਹਾਸਿਕ ਕਦਮ ਚੱਕਿਆ ਹੈ।
ਬਹੁਤ ਬਹੁਤ ਧੰਨਵਾਦ। ਇਹ ਸਨ ਸਾਡੇ ਨਾਲ ਹਰਸਿਮਰਤ ਕੌਰ ਬਾਦਲ, ਜੋ ਕਿ ਸਿੱਧੇ ਤੌਰ ਤੇ ਕਹਿ ਰਹੇ ਨੇ ਕਿ ਇਹ ਇੱਕ ਇਤਿਹਾਸਿਕ ਫੈਸਲਾ ਹੈ ਜਿਸ ਨਾਲ ਕਿਸਾਨ ਦਾ ਪੱਧਰ ਜਿਹੜਾ ਉੱਤੇ ਚੁੱਕਿਆ ਜਾਏਗਾ ਤੇ ਜੋ ਸਰਕਾਰ ਦਾ ਟੀਚਾ ਹੈ ਕਿ ਦੋ ਹਜ਼ਾਰ ਬਾਈ ਤੱਕ ਕਿਸਾਨ ਦੀ ਇਨਕਮ ਨੂੰ ਡਬਲ ਕਰਨਾ, ਉਹਨੂੰ ਹਾਸਲ ਕੀਤਾ ਜਾਏਗਾ। ਕੈਮਰਾ ਪਰਸਨ ਵਿਕਰਮ ਡੋਗਰਾ ਦੇ ਨਾਲ ਹਰਪ੍ਰੀਤ ਸਿੰਘ, PTC News, ਦਿੱਲੀ।